ਸਾਰੇ ਕਾਲਸਨਾ ਪਿੰਡ ਦੇ ਵਸਨੀਕ ਤੇ ਨੇੜੇ ਤੇੜੇ ਦੇ ਪਿੰਡਾਂ ਤੋਂ ਵੀ ਆਏ ਹੋਏ, ਚਹਿਲ ਤੋਂ ਆਏ ਹੋਏ ਤੇ ਹੋਰ ਸਾਰੇ ਮੋਤਬਰ ਸੱਜਣਾਂ ਦਾ ਇੱਕ ਵਾਰੀ ਮੈਂ ਹਮੇਸ਼ਾ ਆਹਨਾ ਹੁੰਦਾ ਕਿ ਗੁਰੂਆਂ ਦੀ ਬਖਸ਼ੀ ਉਸ ਫਤਿਹ ਨਾਲ ਸਾਂਝ ਪਾ ਲਈਏ ਤਾਂ ਗੱਲ ਉਹ ਵੀ ਦਿਲੋਂ ਹੁੰਦੀ ਹੈ, ਸੱਚੀ ਹੁੰਦੀ ਹੈ ਤੇ ਸਿਰੇ ਵੀ ਲੱਗਦੀ ਹੈ। ਸੋ ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਪਾਰਕ 'ਚ ਬਹਿ ਗਏ ਤੇ ਮੈਂ ਕਿਹਾ, ਯਾਰ ਕਮਾਲ ਦਾ ਪਾਰਕ ਬਣਾਇਆ ਹੋਇਆ ਪਿੰਡ ਅਜੇ ਤੱਕ, ਕਿਉਂਕਿ ਮੈਂ ਹੋਰ ਪਿੰਡਾਂ ਨੂੰ ਸੋਚਣ ਲੱਗ ਗਿਆ ਜਿਨ੍ਹਾਂ 'ਚ ਪਾਰਕ ਪੂਰਕ ਹੈ ਨਹੀਂ ਗੇ। ਫਿਰ ਮੈਨੂੰ ਸਾਬਕਾ ਸਰਪੰਚ ਸਾਹਿਬ ਨੇ ਦੱਸਿਆ ਤੇ ਮੈਂ ਸਾਬਕਾ ਤੇ ਇਹ ਪ੍ਰੈਜ਼ੈਂਟ ਵਾਲੇ ਸਰਪੰਚ ਸਾਹਿਬ ਬੈਠੇ ਨੇ, ਮਤਲਬ ਇਕੱਠੇ ਹੋ ਤੁਸੀਂ। ਇਹ ਗੱਲਾਂ ਆਪਾਂ ਤਰਸਦੇ ਫਿਰਦੇ ਆਂ। ਅੱਜ ਉਹ ਸਰਦਾਰ ਹਮੀਰ ਸਿੰਘ ਹੋਰਾਂ ਨੇ ਕਿਹਾ ਲੈ ਵੀ ਪਾਰਲੀਮੈਂਟ ਤੇ ਅਸੈਂਬਲੀ ਵਾਲਿਆਂ ਨੂੰ ਤੁਹਾਡੇ ਵਰਗੇ ਪਿੰਡਾਂ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਇਕੱਠੇ ਹੋ ਕੇ ਆਪਦੇ ਮੁੱਦਿਆਂ ਲਈ ਲੜਿਆ ਜਾ ਸਕਦਾ ਹੈ। ਮੈਂ ਜਦੋਂ ਮੈਨੂੰ ਇਹਨਾਂ ਨੇ ਦੱਸਿਆ ਕਿ ਆ ਬੈਠੇ ਹੁਣ ਵਾਲੇ ਗੁਰਧਿਆਨ ਸਿੰਘ ਜੀ, ਆ ਬੈਠਾ ਮੈਂ, ਮੈਨੂੰ ਭਗਵੰਤ ਮਾਨ ਯਾਦ ਆ ਗਿਆ ਜਿਹੜਾ ਬਾਜਵੇ ਹਰਿਆਂ ਨੂੰ ਕਹਿੰਦਾ ਹੁੰਦਾ, ਪਾ ਮੇਰੀਆਂ ਅੱਖਾਂ 'ਚ ਅੱਖਾਂ। ਮੈਂ ਕਿਹਾ, ਯਾਰ ਇੱਥੇ ਤਾਂ ਅੱਖਾਂ ਹੀ ਨਹੀਂ ਪਾ ਰਹੇ ਆ ਬੈਦੀ, ਇੱਥੇ ਤਾਂ ਇਕੱਠੇ ਹੋਏ ਬੈਠੇ ਨੇ। ਹੈਂ, ਰਾਹੁਲ ਗਾਂਧੀ ਤੇ ਕਿਤੇ ਮੋਦੀ ਗੱਲ ਹੀ ਨਹੀਂ ਕਰਦੇ ਇੱਕ ਦੂਜੇ ਨਾਲ, ਤੇ ਇਹਦਾ ਮਤਲਬ ਅਸੀਂ ਉਹਨਾਂ ਤੋਂ ਕਿਤੇ ਬਿਹਤਰ ਹਾਂ। ਤੇ ਬਿਹਤਰ ਕਿਉਂ ਹੈ? ਜਿਹਦਾ ਜ਼ਿਕਰ ਆਪਾਂ ਵਾਰ-ਵਾਰ ਕਰ ਰਹੇ ਹਾਂ, ਜਿਨ੍ਹਾਂ ਦੇ ਨਾਂ ਤੇ ਪੰਜਾਬ ਵਸਦਾ ਹੈ, ਗੁਰੂਆਂ ਦੇ ਨਾਂ ਤੇ, ਉਹ ਸਿੱਖਿਆ ਹੈ ਜਿਹੜੀ ਜਿਹੜੀ ਹਮੀਰ ਜੀ ਹੁਣ ਗੱਲ ਕਹਿ ਰਹੇ ਸੀ ਨਾ ਕਿ ਮਾਲਕ ਬਣੋ। ਸਭ ਤੋਂ ਪਹਿਲਾਂ ਜ਼ਮੀਨਾਂ ਦੇ ਮਾਲਕ ਜਾਂ ਇਨਕਲਾਬ ਜਾਂ ਕ੍ਰਾਂਤੀ ਕਿਹਨੇ ਲਿਆਂਦੀ ਸੀ? ਬਾਬਾ ਬੰਦਾ ਸਿੰਘ ਬਹਾਦਰ ਨੇ, ਜਦੋਂ ਸਾਨੂੰ ਮਾਲਕ ਬਣਾਇਆ ਸੀ। ਪਰ ਬਦਕਿਸਮਤੀ ਨਾਲ ਅਸੀਂ ਬਾਈ ਜੀ ਵੰਡੇ ਜਾਂਦੇ ਆਂ, ਵੰਡੇ ਗਏ ਅਸੀਂ। ਆਹ ਫਲਾਨੀ ਪਾਰਟੀ ਨਾਲ ਜੁੜ ਗਿਆ, ਆਹ ਫਲਾਨੀ ਨਾਲ ਜੁੜ ਗਿਆ। ਜੇ ਆਹ ਮੌਜੂਦਾ ਸਰਪੰਚ ਸਾਹਿਬ ਨਾਲ ਕੁਝ ਹੋਇਆ ਤਾਂ ਪਹਿਲਾਂ ਵਾਲਾ ਦੂਜੇ ਪਾਸੇ। ਇਹ ਤੁਹਾਨੂੰ ਵੰਡਦੇ ਕਿਉਂ ਹੈ? ਕਿਉਂਕਿ ਤੁਹਾਡੇ ਨਾਲ ਸਿੱਧਾ ਮੁਕਾਬਲਾ ਨਹੀਂ ਕਰ ਸਕਦੇ। ਵਰਨਾ ਮੈਨੂੰ ਦੱਸੋ, ਪਿਸ਼ਾਵਰ ਤੋਂ ਲੈ ਕੇ ਦਿੱਲੀ ਤੱਕ ਪੰਜਾਬ ਸੀ, ਕਿੰਨੇ ਵਾਰੀ ਵੰਡਿਆ ਗਿਆ ਹੈ? ਇਹਨਾਂ ਨੂੰ ਵੰਡਣ ਲਈ ਪੰਜਾਬੀ ਦਿਸੇ ਨੇ। ਕੀ ਕਾਰਨ ਸੀ? ਕਾਰਨ ਇਹ ਸੀ ਕਿ ਜੋ ਧੱਕੇ ਕਰ ਰਹੇ ਨੇ, ਤੇ ਜੇ ਕਿਤੇ ਸਾਡੀ ਮੈਜੋਰਿਟੀ ਉਹ ਹੁੰਦੀ ਤਾਂ ਮਜਾਲ ਸੀ ਅੱਜ ਦਿੱਲੀ 'ਚ ਬਹਿ ਕੇ ਗਲਤ ਫੈਸਲੇ ਹੋ ਜਾਂਦੇ, ਜ਼ਮੀਨ ਵਾਲਿਆਂ ਦੇ ਉਲਟ ਫੈਸਲੇ ਹੋ ਜਾਂਦੇ, ਜੋ ਦੁਨੀਆ ਦਾ ਸਭ ਤੋਂ ਪਹਿਲਾ ਰੁਜ਼ਗਾਰ ਹੈ ਤੇ ਸਭ ਤੋਂ ਮਗਰਲਾ ਰੁਜ਼ਗਾਰ ਰਹੂਗਾ।
ਇਹ ਕਿਉਂ ਕਰਦੇ ਨੇ? ਇਹ ਇਹ ਸਿੰਬਲ ਹੈ, ਇਹ ਸਾਡੇ ਲਈ ਇੰਡੀਕੇਸ਼ਨ ਹੈ, ਇਹ ਮੈਸੇਜ ਦਿੰਦੇ ਨੇ। ਜਿਵੇਂ ਪਹਿਲਾਂ ਸਾਡੀ ਇੱਕ ਗੁੱਡੀ ਪੇਪਰ ਦੇਣ ਗਈ ਸੀ ਰਾਜਸਥਾਨ 'ਚ, ਆਂਦੇ ਨਹੀਂ ਜੀ ਤੁਸੀਂ ਸ਼੍ਰੀ ਸਾਹਿਬ ਪਾਇਆ ਹੋਇਆ, ਤੁਸੀਂ ਪੇਪਰ ਨਹੀਂ ਦੇ ਸਕਦੇ। ਹੁਣ ਸਰਪੰਚ ਸਾਹਿਬ ਨੂੰ ਖੁਦ ਸੱਦਿਆ ਕਿ ਕਮਾਲ ਦਾ ਪਿੰਡ ਹੈ, ਮਨਾ ਵੀ ਕਰਤਾ। ਇਹਨਾਂ ਨੂੰ ਪੁੱਛਿਓ ਜੇ, ਜਿਵੇਂ ਹਮੀਰ ਜੀ ਪੁੱਛ ਲਏ ਸੀ ਕਿ ਜੁਆਇੰਟ ਡਾਇਰੈਕਟਰ ਜਿਹੜਾ ਪੁਲਿਸ ਕਮਿਸ਼ਨਰ ਕੌਣ ਹੈ, ਕਮਿਸ਼ਨਰ ਕੌਣ ਹੈ, ਮੈਂ ਨਾ ਸਾਰੇ ਛੱਡੋ, ਗ੍ਰਹਿ ਮੰਤਰੀ ਕੌਣ ਹੈ। ਉਦੋਂ ਤਾਂ ਦਸਤਾਰ ਸਜਾ ਕੇ ਅਕਾਲ ਤਖਤ ਸਾਹਿਬ ਆ ਗਿਆ ਸੀ, ਉਦੋਂ ਸ਼ਮਸ਼ੀਰ ਪਈਆਂ ਨਹੀਂ ਦੀਂਹਦੀਆਂ ਸੀ। ਮੋਦੀ ਨੂੰ ਸਾਡੇ ਸਾਬਕਾ ਜਥੇਦਾਰ ਰਣਜੀਤ ਸਿੰਘ ਹੋਰੀ ਮਿਲਣ ਗਏ ਨੇ, ਉਦੋਂ ਨਹੀਂ ਇਹਨਾਂ ਨੂੰ ਦੀਂਹਦੀਆਂ, ਉਦੋਂ ਇਹਨਾਂ ਨੂੰ ਖਤਰਾ ਨਹੀਂਗਾ। ਕੀ ਇਹ ਉਹੀ ਤਲਵਾਰ ਨਹੀਂ ਜਿਹਨੇ ਇੱਥੇ ਜਿਹੜੀ ਪਾਣੀਪਤ ਦੀ ਲੜਾਈ ਹੋਈ ਸੀ, ਜਿਹੜੀਆਂ ਵਿਚਾਰੀਆਂ ਮੈਂ ਕਹੂੰਗਾ ਉਹ ਮਹਿਲਾਵਾਂ ਕਹਿ ਲਓ ਮਹਾਰਾਸ਼ਟਰਨ ਵਾਲਿਆਂ ਦੀਆਂ ਵਿਚਾਰੀਆਂ ਨੂੰ ਫੜ ਲਿਆ ਸੀ ਅਬਦਾਲੀ ਦੀ ਫੌਜ ਨੇ, ਉਹ ਕਿਹਨੇ ਛਡਾਈਆਂ ਸੀ? ਹੁਣ ਉਹ ਬੰਦੇ ਅਵਿਸ਼ਵਾਸ ਆ ਗਿਆ ਉਹਨਾਂ ਤੇ, ਜਦ ਕਿ ਮਸ਼ਹੂਰ ਗੱਲ ਸੀ ਹਿੰਦੁਸਤਾਨ 'ਚ ਕਿ ਜੇ ਕਿਸੇ ਬੀਬੀ ਨਾਲ, ਕਿਸੇ ਮਜਲੂਮ ਨਾਲ ਕੋਈ ਧੱਕਾ ਹੋ ਰਿਹਾ, ਨੇੜੇ ਤੇੜੇ ਸਰਦਾਰ ਦਿਸੇ ਉਹਦੇ ਕੋਲੇ ਚਲੇ ਜਾਓ। ਹੁਣ ਉਸ ਸਰਦਾਰ ਤੋਂ ਖਤਰਾ ਹੋ ਗਿਆ। ਇਹ ਇੰਡੀਕੇਸ਼ਨ ਨੇ, ਇਹ ਮੈਸੇਜ ਨੇ ਸਾਰੇ ਆਫੀਸਰਾਂ ਨੂੰ ਕਿ ਇਹ ਗੱਲ ਜਦੋਂ ਵੀ ਕੋਈ ਪਾ ਕੇ ਆਵੇ ਤਾਂ ਉਹਨੂੰ ਸ਼ੱਕ ਦੀ ਨਜ਼ਰ ਨਾਲ ਵੇਖੋ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਇਹ ਮੈਸੇਜ ਕਿਉਂ ਹੁੰਦੇ ਨੇ? ਇਹ ਮੈਸੇਜ ਕਿਸੇ ਹੋਰ ਲਈ ਨਹੀਂ, ਫਾਈਨਲ ਤੇ ਆਖਰੀ ਮੈਸੇਜ ਸਾਡੇ ਲਈ ਹੈ ਕਿ ਤੁਸੀਂ ਇਹ ਨਾ ਸਜਾਓ, ਤੁਸੀਂ ਇਸ ਤੋਂ ਰਹਿਤ ਹੋ ਜਾਓ, ਇਹ ਤੋਂ ਪਾਸੇ ਹੋ ਜਾਓ, ਤਾਂ ਅਸੀਂ ਤੁਹਾਡਾ ਸਨਮਾਨ ਕਰਾਂਗੇ, ਨਹੀਂ ਤਾਂ ਤੁਹਾਡੀ ਐਂ ਬੇਇੱਜ਼ਤੀ ਕਰਾਂਗੇ। ਪਰ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਇਹਨੂੰ ਰਿਐਕਟ ਕਰ ਰਹੇ ਹਾਂ, ਅਸੀਂ ਇਹਦੇ ਬਾਰੇ ਬੋਲ ਰਹੇ ਹਾਂ। ਜਿਵੇਂ ਬਾਈ ਜੀ ਹੋਰਾਂ ਨੇ ਕਿਹਾ, ਕਿੱਥੇ ਸ਼੍ਰੋਮਣੀ ਕਮੇਟੀ, ਕਿੱਥੇ ਨੇ ਉਹ ਪੰਥ ਦੇ ਚੁੱਲ੍ਹੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਬਹੁਤ ਬਣ ਗਏ ਨੇ। ਆ ਹੁਣੇ ਲਵਲੀ ਜੀ ਕਹਿ ਕੇ ਗਏ ਕਿ ਆਂਦੇ ਜੀ ਬਿੱਲੀਆਂ ਛੱਡਤੀਆਂ ਕਿਸੇ ਨੇ ਲੜਨਗੀਆਂ। ਉਹ ਮੈਂ ਆਹਨਾ ਬਿੱਲੀਆਂ ਭਲਾ ਪੰਜਾਹ ਹੋ ਜਾਣ, ਬਿੱਲੀਆਂ ਨੂੰ ਦੁੱਧ ਤਾਂ ਆਪਾਂ ਹੀ ਪਿਆਉਣੇ ਐ, ਤੇ ਬਿੱਲੀ ਜਿਹੜੀ ਜਿੱਤ ਗਈ ਉਹਨੇ ਇਸ ਪੰਜਾਬ ਨਾਮੀ ਘਰ ਲਈ ਖੜਨਾ। ਔਰ ਮੈਨੂੰ ਚੁੱਲ੍ਹਿਆਂ ਦਾ ਵੀ ਨਹੀਂ ਮਸਲਾ, ਚੁੱਲ੍ਹਿਆਂ ਤੇ ਪੱਕ ਕੀ ਰਿਹਾ, ਬਣ ਕੀ ਰਿਹਾ, ਉਹਦਾ ਮਸਲਾ ਹੈ।
ਕੀ ਉਹਦੇ ਵਿੱਚੋਂ ਕੋਈ ਪੰਜਾਬ ਪੱਖੀ ਨਿਕਲ ਰਿਹਾ ਹੈ? ਦੱਸ ਦਿਓ, ਨਿਕਲ ਰਿਹਾ ਤਾਂ। ਇਹ ਹਾਲਾਤ ਕਿਉਂ ਹੋ ਗਏ ਆ ਸਾਡੇ? ਹੁਣ ਤਾਂ ਇਹ ਇੱਕ ਦੂਜੇ ਦੀਆਂ ਕਰਤੂਤਾਂ ਆਪ ਹੀ ਦੱਸ ਰਹੇ ਨੇ, ਸੁਣ ਲਿਆ ਕਰੋ। ਆਂਦੇ ਜੀ ਜਦੋਂ ਦਿੱਲੀ ਗਏ ਤੇ ਪੰਜਾਬ ਲਈ ਕੁਝ ਗੱਲ ਹੋਈ ਤਾਂ ਆਂਦੇ ਨਹੀਂ ਜੀ, ਪੰਜਾਬ ਨੂੰ ਛੱਡੋ ਪਰੇ, ਸਾਡੀ ਨੂੰਹ ਨੂੰ, ਸਾਡੇ ਪੁੱਤ ਨੂੰ ਮੰਤਰੀ ਬਣਾ ਦਿਓ, ਬਸ ਗੱਲ ਖਤਮ। ਹੁਣ ਮੈਂ ਕਹਿਣ ਵਾਲਿਆਂ ਨੂੰ ਪੁੱਛਦਾ ਹੈ, ਜਿਹੜੇ ਉਹਨਾਂ ਦੇ ਨਾਲ ਨੇ ਤੇ ਜਿਹੜੇ ਕਹਿ ਰਹੇ ਨੇ, ਕਿ ਜਦੋਂ ਇਹ ਹੋ ਰਿਹਾ ਸੀ ਉਦੋਂ ਤੁਸੀਂ ਕਿੱਥੇ ਸੀ? ਕੀ ਤੁਸੀਂ ਉਦੋਂ ਉਹਨਾਂ ਪਾਰਟੀਆਂ ਤੋਂ ਅਸਤੀਫਾ ਦਿੱਤਾ ਜਾਂ ਉਹਨਾਂ ਦੇ ਨਾਲ ਰਹੇ? ਪਤਾ ਕਿਉਂ ਨਾਲ ਸੀ? ਕਿਉਂਕਿ ਤੁਸੀਂ ਵੀ ਉਸ ਮਲਾਈ ਦੇ ਹਿੱਸੇਦਾਰ ਸੀ ਜਿਹੜੀ ਉਹ ਵੰਡ ਰਹੇ ਸੀ ਜਾਂ ਖਾ ਰਹੇ ਸੀ। ਤੇ ਹੁਣ ਤੁਹਾਨੂੰ ਲੱਗਿਆ ਜਹਾਜ਼ ਡੁੱਬ ਚੱਲਿਆ, ਹੁਣ ਉਹ ਦਿੱਲੀ ਵਾਲਿਆਂ ਨੂੰ ਦੂਜਾ ਜਹਾਜ਼ ਚਾਹੀਦਾ, ਤਾਂ ਚੱਲੋ ਆਪਾਂ ਲੱਕੜਾਂ ਜੋੜੋ, ਇਕੱਠੀਆਂ ਕਰੋ ਤੇ ਫਿਰ ਕਹਿ ਦਿਓ ਇੱਕ ਚੁੱਲ੍ਹਾ ਸਾਡਾ ਰੈਡੀ ਹੈ, ਸਾਨੂੰ ਕੋਈ ਮਸਲਾ ਨਹੀਂ, ਕਿੰਨੇ ਮਰਜ਼ੀ ਬਣਾਓ। ਪਰ ਕੀ ਪੰਜਾਬ ਦੇ ਹੱਕ ਦੀ ਗੱਲ ਹੋ ਰਹੀ ਹੈ ਕਿਤੇ? ਅਸੀਂ ਨਿੱਤ ਮੁੱਦਿਆਂ ਲਈ, ਜਿਵੇਂ ਬਾਈ ਜੀ ਨੇ ਜ਼ਿਕਰ ਕੀਤਾ, ਕਿਤੇ ਪੰਜਾਬ ਦੇ ਐਸੇ ਹਿੱਸੇ 'ਚ, ਕਿਤੇ ਉਸ ਹਿੱਸੇ 'ਚ ਤੁਰੇ ਫਿਰਦੇ ਆਂ। ਅਸੀਂ ਤੁਹਾਨੂੰ ਲਿਖ ਕੇ ਕਹਿ ਦਿੰਨੇ ਆ, ਤੀਹ ਤੋਂ ਪੈਂਤੀ ਮੁੱਦੇ ਨੇ ਜਿਹਦੇ ਨਾਲ ਪੰਜਾਬ ਕਮਾਲ ਦਾ ਬਣ ਸਕਦਾ ਹੈ, ਕਮਾਲ ਦਾ। ਸਾਨੂੰ ਕਿਸੇ ਸ਼ਹਿਰ ਜਾਣ ਦੀ ਲੋੜ ਨਹੀਂ, ਕਿਤੇ ਹੋਰ ਜਾਣ ਦੀ ਕੈਨੇਡਾ ਲੋੜ ਨਹੀਂ। ਆ ਧਰਤੀ, ਆ ਪਾਣੀ, ਇਹ ਤੁਹਾਡੇ ਵਰਗੇ ਲੋਕ ਮਿਹਨਤੀ ਦੁਨੀਆ 'ਚ ਕਿਤੇ ਨਹੀਂ। ਮੈਂ ਸਾਰੀ ਜਗ੍ਹਾ ਤੇ ਗਿਆ। ਪਰ ਮਸਲਾ ਕੀ ਹੈ ਕਿ ਜਿਹੜੇ ਸਾਡੇ ਚੁੱਲ੍ਹਿਆਂ ਵਾਲੇ ਨੇ, ਜਿਹੜੇ ਸਾਡੇ ਸ਼ਾਸਕ ਨੇ, ਉਹ ਸਾਨੂੰ ਵੇਚ ਰਹੇ ਨੇ, ਉਹ ਸਾਡੇ ਨਾਲ ਧੱਕਾ ਕਰ ਰਹੇ ਨੇ ਔਰ ਸਾਨੂੰ ਵੰਡ ਰਹੇ ਨੇ। ਆ ਜਿਵੇਂ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਨੇ ਕਿਹਾ ਕਿ ਪਿੱਛੇ ਹਿੰਦੂ ਭਾਈਚਾਰਾ ਆਰਾਮ ਨਾਲ ਜੋ ਚਾਹੇ ਕਰ ਸਕਦਾ ਹੈ। ਬਦਕਿਸਮਤੀ ਨਾਲ ਮੈਂ ਤੁਹਾਨੂੰ ਕਹਿ ਰਿਹਾ ਔਰ ਮੈਂ ਬਹੁਤ ਵਾਰੀ ਹਿੰਦੂ ਭਾਈਚਾਰੇ ਦੇ ਇਕੱਠ 'ਚ ਜਾ ਕੇ ਵੀ ਕਿਹਾ ਕਿ ਹਿੰਦੂ ਐ ਸੋਚ ਰਹੇ ਨੇ, ਸਿੱਖ ਐ ਸੋਚ ਰਹੇ ਨੇ, ਇਹ ਕਿਉਂ ਹੋ ਗਿਆ? ਔਰ ਹੁਣ ਇਹਨਾਂ ਨੇ ਨਵੀਂ ਖੇਡ ਸ਼ੁਰੂ ਕੀਤੀ ਹੈ ਕਿ ਦਲਿਤ ਇੱਧਰ ਜਾਵੇ, ਜੱਟ ਇੱਧਰ ਜਾਵੇ, ਬ੍ਰਾਹਮਣ ਇੱਧਰ ਜਾਵੇ, ਸ਼ੂਦਰ ਇੱਧਰ ਜਾਵੇ। ਇਹ ਵੰਡਦੇ ਕਿਉਂ ਨੇ? ਕਿ ਆਪਾਂ ਇਹਨਾਂ ਕੋਲੋਂ ਸਵਾਲ ਨਾ ਪੁੱਛੀਏ ਕਿ ਦੱਸ ਭਾਈ, ਤੂੰ ਐਮਐਲਏ ਸੀ, ਆ ਤੁਹਾਡੇ ਵੀ ਉਹੀ ਹੈ ਨਾ, ਦੇਵ ਦੇਵਮਾਨ ਉਹੀ ਹੈ। ਹੁਣ ਇਹ ਤੁਸੀਂ ਪੁੱਛ ਨਾ ਸਕੋ ਇਹਦੇ ਕੋਲੋਂ ਕਿ ਬੰਦਿਆ ਰੱਬ ਦਿਆ, ਪਹਿਲਾਂ ਤਾਂ ਇਹ ਦੱਸ ਐਮਐਲਏ ਦਾ ਮਤਲਬ ਕੀ ਹੈ? ਕੀ ਪਤਾ ਹੈਗਾ ਇਹਨਾਂ ਨੂੰ? ਇਹਨਾਂ ਦਾ ਹੀ ਇੱਕ ਐਮਐਲਏ ਸੀ, ਮੈਨੂੰ ਬਠਿੰਡੇ ਵੱਲ ਮਿਲ ਗਿਆ। ਉਹ ਮੈਂ ਕਿਹਾ ਜਨਾਬ ਤੁਸੀਂ ਐਮਐਲਏ ਹੋ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਹੋ, ਕੁਝ ਕਰਦੇ ਕਿਉਂ ਨਹੀਂ? ਆਂਹਦਾ ਨਹੀਂ ਨਹੀਂ ਜੀ, ਆ ਜਿਹੜਾ ਤੁਸੀਂ ਕਿਹਾ ਮੈਂ ਇਹ ਨਹੀਂਗਾ, ਮੈਂ ਤਾਂ ਐਮਐਲਏ ਹਾਂ। ਉਹ ਮੈਂ ਕਿਹਾ ਇਹਦਾ ਮਤਲਬ ਆਹੀ ਹੁੰਦਾ ਯਾਰ, ਇਹ ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਇੰਗਲਿਸ਼ ਦਾ ਲਫ਼ਜ਼ ਤੁਹਾਨੂੰ ਪਤਾ ਹੋਵੇ, ਮੈਂ ਇਹ ਆਹਨਾ ਹੈ ਕਿ ਤੁਹਾਨੂੰ ਉਹਦੇ ਅਧਿਕਾਰਾਂ ਦਾ ਪਤਾ ਹੈ। ਔਰ ਇਹਦੇ 'ਚ ਕਿਤੇ ਕਿਤੇ ਗਲਤੀ ਸਾਡੀ ਵੀ ਹੈ, ਜੋ ਹਮੀਰ ਜੀ ਨੇ ਡਿਟੇਲ 'ਚ ਜਾਣਕਾਰੀ ਦਿੱਤੀ। ਇੱਕ ਸਰਪੰਚ ਦੀ ਪਾਵਰ ਐਸਡੀਐਮ ਦੇ ਬਰਾਬਰ ਹੈ। ਤੁਹਾਡਾ ਪਾਇਆ ਹੋਇਆ ਮਤਾ ਪਾਰਲੀਮੈਂਟ ਦੀ ਹਿੰਮਤ ਨਹੀਂ, ਕਿਉਂਕਿ ਪਾਰਲੀਮੈਂਟ ਪਾਰਲੀਮੈਂਟ ਦੇ ਜੋ ਲੋਕ ਸਭਾ ਦੇ ਮੈਂਬਰ ਨੇ, ਉਹ ਪੰਜਾਂ ਸਾਲਾਂ 'ਚ ਬਦਲ ਜਾਂਦੇ ਨੇ ਤੇ ਗ੍ਰਾਮ ਸਭਾ ਸਦੀਵੀ ਹੈ, ਇਹ ਰਹੂਗੀ। ਇਹਦਾ ਪਾਏ ਮਤੇ ਦੀ ਅਹਿਮੀਅਤ ਹੈ। ਅੱਜ ਜੋ ਤੁਸੀਂ ਮਤਾ ਪਾਇਆ, ਇਹਨੂੰ ਛੋਟਾ ਨਾ ਸਮਝਿਓ ਜੇ। ਇਹ ਮੈਸੇਜ ਹੈ ਜਿਹੜੇ ਉੱਤੇ ਬੈਠੇ ਨੇ ਉਹਨਾਂ ਲਈ ਕਿ ਜੋ ਤੁਸੀਂ ਸਾਡੇ ਨਾਲ ਕਰ ਰਹੇ ਹੋ, ਸਾਨੂੰ ਇਹ ਕਬੂਲ ਨਹੀਂਗਾ, ਅਸੀਂ ਇਹਨੂੰ ਮੰਨਣਾ ਨਹੀਂਗਾ, ਅਸੀਂ ਇਹਦੇ ਵਿਰੁੱਧ ਲੜਾਂਗੇ। ਔਰ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਮੈਂ ਬੜੇ ਥਾਈਂ ਗੱਲ ਕੀਤੀ ਕਿ ਚਾਲੀਆਂ ਨੇ ਲੱਖਾਂ ਦਾ ਮੁਕਾਬਲਾ ਕੀਤਾ। ਮਸਲਾ ਇਹ ਨਹੀਂ ਕਿ ਉਹਨਾਂ ਨੇ ਤਲਵਾਰ ਕਿਵੇਂ ਚਲਾਈ, ਮਸਲਾ ਇਹ ਹੈ ਕਿ ਉਹ ਰੈਡੀ ਹੋ ਗਏ, ਤਿਆਰ ਹੋ ਗਏ ਲੜਨ ਲਈ। ਉਹ ਸਪਿਰਿਟ ਦੀ ਕਦਰ ਹੈ। ਔਰ ਇਹ ਚੀਜ਼ਾਂ ਅਸੀਂ ਬੜੇ ਵਾਰੀ ਕਾਇਮ ਕੀਤੀਆਂ। ਸਾਰਾਗੜ੍ਹੀ 'ਚ ਵੀ ਆਹੀ ਹੋਇਆ ਸੀ, ਇੱਕੀ ਸੀ, ਦੂਜੇ ਪਾਸੇ ਗਿਆਰਾਂ ਤੋਂ ਦਸ ਹਜ਼ਾਰ ਸੀ। ਲੜਨ ਲਈ ਰੈਡੀ ਹੋ ਜਾਣਾ। ਪਰ ਕੀ ਅਸੀਂ ਅੱਜ ਲੜ ਰਹੇ ਹਾਂ? ਮੈਂ ਦੁੱਖ ਨਾਲ ਆਹਨਾ ਹੈ ਕਿ ਸਾਡੇ ਪੰਜਾਬੀ ਵੀ, ਸਾਡੇ ਪੇਂਡੂ ਵੀ, ਸਾਡੇ ਸ਼ਹਿਰੀ ਵੀ, ਸਾਡੇ ਮੰਡੀਆਂ ਵਾਲੇ ਵੀ, ਅਸੀਂ ਲੜਾਈ ਮੰਨ ਚੁੱਕੇ ਹਾਂ ਕਿ ਅਸੀਂ ਹਾਰ ਗਏ ਹਾਂ। ਤੁਹਾਡਾ ਪਿੰਡ ਉਹਦੇ 'ਚ ਨਹੀਂਗਾ, ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਪਰ ਜੇ ਅਸੀਂ ਇਹ ਨਾ ਮੰਨ ਲਿਆ ਹੁੰਦਾ ਤਾਂ ਮੈਨੂੰ ਦੱਸੋ, ਸਾਡੇ ਨੌਜਵਾਨ ਮੁੰਡੇ ਕੈਨੇਡਾ ਜਾ ਰਹੇ ਹੁੰਦੇ, ਇੰਗਲੈਂਡ ਜਾ ਰਹੇ ਹੁੰਦੇ, ਆਸਟ੍ਰੇਲੀਆ ਜਾ ਰਹੇ ਹੁੰਦੇ? ਆਸਟ੍ਰੇਲੀਆ 'ਚ ਥੱਲੇ ਧਰਤੀ ਥੱਲੇ ਪਾਣੀ ਹੈ ਨਹੀਂ, ਗੱਡੀ ਧੋ ਲੋ ਕੇਸ ਹੋ ਜਾਂਦਾ ਹੈ। ਕੈਨੇਡਾ 'ਚ ਛੇ ਮਹੀਨੇ ਠੰਡ ਨਾਲ ਜ਼ਿੰਦਗੀ ਜੀਣਾ ਦੁੱਭਰ ਹੈ ਤੇ ਅਸੀਂ ਸੋਨੇ ਵਰਗੀ ਧਰਤੀ, ਜਿੱਥੇ ਜੋ ਮਰਜ਼ੀ ਬੀਜ ਦਿਓ ਉੱਗ ਪੈਂਦਾ ਹੈ, ਉਹਨੂੰ ਛੱਡ ਕੇ ਭੱਜੇ ਜਾ ਰਹੇ ਚਾਲੀ ਚਾਲੀ ਲੱਖ ਦੇ ਕੇ। ਕੀ ਆਹਨੇ ਅਸੀਂ? ਕਿ ਸਿਸਟਮ ਖਰਾਬ ਹੈ। ਸਿਸਟਮ ਚਲਾਉਣਾ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਗਲਤ ਕੌਣ ਹੈ? ਆਪਾਂ। ਉਦੋਂ ਅਸੀਂ ਕਹਿ ਦਿੰਦੇ ਆ, ਭਾਈ ਜੀ ਇੱਧਰ ਤੇ ਮੈਂ ਇੱਧਰ ਆ, ਜੱਟ ਆ, ਦਲਿਤ ਆ, ਹਿੰਦੂ ਆ, ਸਿੱਖ ਹੈ, ਬਸ ਗੱਲ ਖਤਮ। ਅਸੀਂ ਪਾਣੀ ਲਈ ਲੜੇ ਆ ਬੁੱਢੇ ਨਾਲੇ ਵੇਲੇ, ਕਾਲਾ ਪਾਣੀ ਪੰਜਾਬ ਦਾ। ਮੈਨੂੰ ਦੱਸੋ, ਹਿੰਦੂ ਕਿਤੋਂ ਹੋਰ ਪੀ ਲੂਗਾ? ਇੱਥੋਂ ਹੀ ਪੀਵਾਂਗੇ। ਸਿੱਖ ਵੀ ਇੱਥੇ ਪੀਊ, ਹਿੰਦੂ ਵੀ ਇੱਥੇ ਪੀਊ, ਮੁਸਲਮਾਨ ਵੀ ਪੀਊ ਤੇ ਦਲਿਤ ਵੀ ਪੀਊ ਤੇ ਜੱਟ ਵੀ ਪੀਊ। ਤੇ ਫਿਰ ਮਸਲਾ ਕਾਹਦਾ? ਇਹ ਲੜਾਉਂਦੇ ਕਿਉਂ ਨੇ? ਕਿ ਅਸੀਂ ਮੁੱਦਿਆਂ ਤੇ ਨਾ ਆਈਏ। ਆ ਬੈਠੇ ਨੇ ਚਹਿਲ ਪਿੰਡ ਤੋਂ, ਇਹਨਾਂ ਵਿਚਾਰਿਆਂ ਦਾ ਮਸਲਾ ਕੀ? ਇੱਕ ਫੈਕਟਰੀ ਲੱਗੀ ਹੋਈ ਹੈ ਤੇ ਫੈਕਟਰੀ ਦੇ ਵਿੱਚ ਕੀ ਆਂਦੇ ਨੇ? ਆਂਦੇ ਜੀ ਮੁੰਡੇ ਸਾਰੇ ਬਾਹਰੋਂ ਆਉਂਗੇ। ਸੀਐਲਯੂ ਜਦੋਂ ਦਿੰਦੇ ਆ ਨਾ ਤੁਹਾਨੂੰ ਫੈਕਟਰੀ ਲਈ, ਤਾਂ ਲੋਕਲ ਇੰਪਲੋਇਮੈਂਟ ਆਉਂਦੀ ਹੈ। ਆ ਹੋਰ ਬੜੇ ਨੇ ਇੱਥੇ, ਉਹਨਾਂ ਦੇ ਵੇਖੋ ਜੇ ਨੱਬੇ ਨੱਬੇ ਪਰਸੈਂਟ ਲੋਕਲ ਇੰਪਲੋਇਮੈਂਟ ਹੈ। ਇੱਥੇ ਕਿਹੜੇ ਨੇ ਇਹਨਾਂ ਦੇ ਨਾਲ ਹੈ ਜਿਹੜੀ ਲੱਗੀ ਹੋਈ? ਬਾਹਰਲੇ। ਤੇ ਬਾਹਰਲਿਆਂ ਨੂੰ ਕਮਰੇ ਬਣਾ ਕੇ ਕਿਹਨੇ ਦਿੱਤੇ ਆ? ਸਾਡੇ ਚੋਂ ਹੀ ਉੱਠਦੇ ਨੇ ਗਦਾਰ ਕੁਛ, ਔਰ ਉਹ ਬੰਦੇ ਉੱਥੇ ਰਹਿ ਕੇ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਛੇੜ ਰਹੇ ਨੇ। ਔਰ ਇਹ ਜਾ ਕੇ ਪੁਲਿਸ ਸਟੇਸ਼ਨ ਇੱਥੇ ਜਿਹੜਾ ਭਾਦਸੋਂ ਥਾਣੇ 'ਚ ਹੈ, ਭਾਦਸੋਂ ਥਾਣੇਦਾਰ ਕੋਲੇ ਗਏ, ਐਸਐਚਓ ਕੋਲੇ ਰਿਪੋਰਟ ਕਰਾਉਣ, ਤੇ ਬਦਕਿਸਮਤੀ ਨਾਲ ਤੇ ਬੇਸ਼ਰਮੀ ਨਾਲ ਉਹ ਬੋਲਿਆ, ਆਂਦਾ ਜੇ ਪੰਜਾਬੀ ਮੁੰਡਾ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਛੇੜਦਾ ਫੇਰ ਕੀ ਕਰ ਲੈਂਦੇ ਤੁਸੀਂ? ਕਹਿਣਾ ਜੂਤ ਫੇਰਨਾ ਸੀ ਉਹਨਾਂ ਦੇ ਵੀ ਤੇ ਥਾਣੇਦਾਰਾ ਤੇਰੇ ਵੀ।
ਇੱਕ ਆਹ ਸਾਡਾ ਹਿੰਦੀ ਚ ਰਾਜੀਨਾਮਾ ਕਰਾਈ ਐਸਐਚਓ ਨੇ।
ਰਾਜੀਨਾਮਾ ਹੀ ਕਿਹਦੇ ਨਾਲ ਕਰਾਇਆ?
ਭਈਆਂ ਨਾਲ ਜੀ, ਸਾਡਾ ਹੋਇਆ ਲੜਾਈ ਦਾ ਜੀ, ਇਹ ਹਿੰਦੀ ਚ ਬਣਾਤਾ ਜੀ।
ਲਓ ਜੀ, ਆਹ ਹੀ ਵੇਖੋ, ਇਹ ਹਿੰਦੀ 'ਚ ਪਤਾ ਕਿਉਂ ਲਿਖਿਆ ਗਿਆ ਹੈ? ਕਿ ਉਹਨਾਂ ਨੂੰ ਹਿੰਦੀ ਆਉਂਦੀ ਹੈ। ਓਏ ਇਹਨਾਂ ਨੂੰ ਆਉਂਦੀ ਕਿ ਨਹੀਂ, ਇਹ ਕੋਈ ਪੁੱਛਿਆ ਹੀ ਨਹੀਂ। ਇਹ ਇਸ ਤਰ੍ਹਾਂ ਦੇ ਆਫੀਸਰ ਇਹ ਕਿਹਨੇ ਲਾਏ ਨੇ? ਇਹ ਸਾਡੇ ਹੀ ਐਸਐਸਪੀ ਲਾਉਂਦੇ ਨੇ ਤੇ ਐਸਐਸਪੀਆਂ ਨੂੰ ਸਾਡਾ ਮੁੱਖ ਮੰਤਰੀ ਲਾਉਂਦਾ ਹੈ। ਤੇ ਇਹ ਆ ਕੇ ਅਗਲੇ ਦਿਨ ਹਿੱਸਾ ਭਾਲਦੇ ਨੇ। ਹਿੱਸਾ ਕਿਉਂ ਭਾਲਦੇ ਨੇ? ਕਿਉਂਕਿ ਉੱਤੋਂ ਪੈਸੇ ਦੇ ਕੇ ਲੱਗੇ ਹੁੰਦੇ ਨੇ, ਤੇ ਜਿਨ੍ਹਾਂ ਨੇ ਉਹ ਪੈਸੇ ਲਏ ਹੁੰਦੇ ਆ, ਉਹ ਚੁਣੇ ਕਿਹਨੇ ਹੁੰਦੇ? ਆਪਾਂ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਦੇ ਐਮਐਲਏ ਕੋਲੇ ਜਾਇਓ ਜੇ ਮਤਾ ਪਾ ਕੇ ਤੇ ਗੱਲ ਕਰਿਓ ਜੇ। ਐਮਐਲਏ ਪਤਾ ਕੀ ਆਂਦਾ? ਆਂਦਾ ਤੁਸੀਂ ਅਮਿਤੋਜ ਮਾਨ ਵਰਗੇ ਬੰਦਿਆਂ ਨੂੰ ਸੱਦ ਲਿਆ, ਹੁਣ ਮੇਰੇ ਕੋਲੇ ਕੀ ਲੈਣ ਆਏ ਹੋ? ਆ ਸਾਡੇ ਐਮਐਲਏ ਨੇ। ਓਏ ਜ- ਅਸੀਂ ਕਿਉਂ ਆਉਨੇ ਆ? ਜਦੋਂ ਤੁਸੀਂ ਕੁਝ ਕਰਦੇ ਨਹੀਂ। ਜਦੋਂ ਤੁਸੀਂ ਵਰਨਾ ਦੱਸੋ, ਪੰਜਾਬ ਨੰਬਰ ਇੱਕ ਸੂਬਾ, ਅੱਜ ਸਭ ਤੋਂ ਮਗਰਲਾ ਸੂਬਾ, ਸਭ ਤੋਂ ਉਪਜਾਊ ਜ਼ਮੀਨ ਆਂਦੇ ਉੱਥੇ ਰੈਜ਼ੀਡੈਂਸ਼ੀਅਲ ਕਲੋਨੀਆਂ ਬਣਾ ਦਿਓ। ਆਪਣੇ ਮੁੰਡੇ ਤਾਂ ਬਾਹਰ ਜਾ ਰਹੇ ਨਾ ਬਜ਼ੁਰਗੋ, ਸਾਰੇ ਬਾਹਰ, ਤੁਹਾਡੇ ਪਿੰਡ ਦੇ ਵੀ ਬਾਹਰ ਹੈ। ਕਿੰਨੇ ਕੁ ਹੋਣਗੇ ਸਰਪੰਚ ਸਾਹਿਬ? ਕਾਫੀ ਮੁੰਡੇ ਨੇ। ਹੁਣ ਮੈਨੂੰ ਦੱਸੋ ਸਾ- ਕਿੰਨੇ ਤੁਹਾਡੇ? ਪੰਜਾਹ ਹੈ ਨਾ, ਸਾਡੇ ਪਿੰਡ ਦੇ ਸੌ ਤੋਂ ਉੱਤੇ। ਤੇ ਜਲੰਧਰ ਵੱਲ ਚਲੇ ਜਾਓ, ਉੱਥੇ ਵੀ ਲੈਂਡ ਪੂਲਿੰਗ ਚ ਸੱਤਰ ਪਰਸੈਂਟ, ਮਤਲਬ ਛੇ ਸੌ ਕਿੱਲਾ ਲੈ ਰਹੇ ਸੀ, ਮੈਂ ਤੇ ਇਕੱਠੇ ਸੀ ਅਮੀਰ ਜੀ, ਕੁੱਕੜ ਪਿੰਡ ਹੈ। ਤੇ ਮੈਂ ਕਿਹਾ ਤੁਹਾਡੇ ਪਿੰਡਾਂ ਦਾ ਹਾਲ ਕੀ ਹੈ? ਆਂਦੇ ਜੀ ਸੱਤਰ ਪਰਸੈਂਟ ਸਾਡੇ ਪਿੰਡਾਂ ਦੀ ਜਿਹੜੀ ਵਸੋਂ ਹੈ, ਮੁੰਡੇ ਹੈ, ਤੇ ਉਹਨਾਂ ਕਰਕੇ ਬਜ਼ੁਰਗ ਵੀ ਬਾਹਰ ਚਲੇ ਗਏ। ਸੱਤਰ ਪਰਸੈਂਟ ਬੰਦੇ ਸਾਡੇ ਬਾਹਰ ਚਲੇ ਗਏ ਤੇ ਲੈਂਡ ਪੂਲਿੰਗ ਚ ਆਂਦੇ ਘਰ ਨਵੇਂ ਪਾਉਣੇ ਆ, ਤੇ ਉੱਥੇ ਰਹੂਗਾ ਕੌਣ?
ਕਿਹਨੂੰ ਸੱਦ ਰਹੇ ਨੇ ਤੁਹਾਡੇ ਸਿਰ ਤੇ ਬਹਾਉਣ ਲਈ? ਆ ਇੱਕ ਰਾਜੀਨਾਮਾ ਪੜ੍ਹਿਆ ਨਾ ਹਿੰਦੀ 'ਚ, ਜੇ ਆਪਾਂ ਐਂ ਹੀ ਅਵੇਸਲੇ ਰਹੇ, ਮੈਥੋਂ ਲਿਖ ਕੇ ਲੈ ਲਓ, ਸਾਡੇ ਵਰਗਾ ਦਿਸਣ ਵਾਲਾ ਨਾ ਤਾਂ ਮੁੱਖ ਮੰਤਰੀ ਹੋਊਗਾ, ਨਾ ਤੁਹਾਡਾ ਐਮਐਲਏ। ਇਹ ਲਿਖ ਕੇ ਲੈ ਲਓ, ਤੁਹਾਡੀ ਪੰਜਾਬੀ ਨਹੀਂ ਰਹਿਣੀ। ਗੁਰਬਾਣੀ ਜਿਵੇਂ ਫਿਜ਼ਾ 'ਚ ਗੂੰਜਦੀ ਹੈ, ਨਹੀਂ ਗੂੰਜਣੀ। ਸਾਡਾ ਜਿਹੜਾ ਪੰਜਾਬੀ ਮੂਲ ਕਰੈਕਟਰ ਹੈ, ਮੂਲ ਚਰਿੱਤਰ ਹੈ, ਇਹ ਨਹੀਂ ਰਹਿਣਾ। ਇਹ ਪੰਜਾਬ ਪੰਜਾਬ ਨਹੀਂ ਰਹਿਣਾ ਜੇ ਆਪਾਂ ਨਾ ਜਾਗੇ। ਜਾਗਣਾ ਕਿਵੇਂ ਹੈ? ਆਪਦੇ ਹੱਕਾਂ ਲਈ, ਆਪਦੇ ਅਧਿਕਾਰਾਂ ਲਈ। ਅਸੀਂ ਕਿਉਂ ਨਹੀਂ ਬੋਲ ਰਹੇ ਕਿ ਪੰਜਾਬ ਦੀਆਂ ਨੌਕਰੀਆਂ, ਪੰਜਾਬ ਦੀਆਂ ਜ਼ਮੀਨਾਂ ਪੰਜਾਬੀਆਂ ਲਈ ਹੈ? ਆ ਯੰਗਸਟਰ ਮੁੰਡੇ ਥੋੜੇ ਜਿਹੇ ਬਚੇ, ਮੈਂ ਇਹਨਾਂ ਨੂੰ ਦੱਸਣਾ ਬੇਟਾ, ਹੁਣੇ ਜੇ ਜੇਈ ਜੇਈ ਹੁੰਦਾ ਨਾ ਬਿਜਲੀ ਬੋਰਡ 'ਚ, ਉਹਦੀ ਨੌਕਰੀਆਂ ਨਿਕਲੀਆਂ, ਅਠਵੰਜਾ ਜਨਰਲ ਕੈਟਾਗਰੀ ਸੀਗੇ, ਅਠਵੰਜਾ, ਔਰ ਉਹਦੇ ਚੋਂ ਪੈਂਤੀ ਹਰਿਆਣੇ ਦੇ ਐ। ਆ ਤਿੰਨ ਦਿਨ ਪਹਿਲਾਂ ਨਿਕਲੀਆਂ। ਆ ਹਾਲ ਹੈ ਸਾਡਾ। ਆ ਜਿਹੜਾ ਸਾਡਾ ਮੁੱਖ ਮੰਤਰੀ, ਇਹਨੂੰ ਰੰਗਲਾ ਪੰਜਾਬ ਦੀਂਹਦਾ, ਪਤਾ ਨਹੀਂ ਕਿਹੜੀ ਅਵਸਥਾ ਚ ਦੀਂਹਦਾ, ਸਾਨੂੰ ਤਾਂ ਬਿਮਾਰ ਦੀਂਹਦਾ। ਕੀ ਇਹ ਦੱਸੂਗਾ ਜਿਹੜੇ ਪੰਜਾਹ ਹਜ਼ਾਰ ਗਿਣੇ ਜਾ ਰਹੇ ਨੇ, ਆਂਦਾ ਅਸੀਂ ਨੌਕਰੀਆਂ ਦੇਤੀਆਂ, ਉਹਦੇ ਚੋਂ ਬਾਹਰਲੇ ਕਿੰਨੇ ਨੇ? ਬੋਲੂਗਾ? ਆ ਮੈਂ ਤੁਹਾਨੂੰ ਇੱਕ ਫਿਗਰ ਹੁੰਦਾ ਦੱਸਿਆ। ਆ ਲਾਈਨਮੈਨ ਨਿਕਲੇ ਸੀਗੇ ਬਿਜਲੀ ਬੋਰਡ 'ਚ ਹੀ, ਇੱਕ ਸੌ ਅੱਸੀ ਬਾਹਰਲੇ ਸੀ ਤੇ ਦੋ ਸੌ ਪੈਂਤੀ ਟੋਟਲ ਜੌਬ ਸੀ। ਇਹ ਕਿਉਂ ਹੋ ਰਿਹਾ ਹੈ? ਕਿਤੇ ਬਲੀਵ ਮੀ, ਇੱਕ ਗੱਲ ਦਾ ਜਵਾਬ ਦਿਓ ਜੇ, ਕਦੋਂ ਵੀ ਤੁਹਾਡੇ ਕੋਲੇ ਕੋਈ ਐਮਐਲਏ ਆਇਆ ਹੈ, ਕਦੇ ਖੜੇ ਹੋ ਕੇ ਤੁਸੀਂ ਪੁੱਛੀਆਂ ਇਹ ਗੱਲਾਂ ਉਹ ਤੋਂ? ਤੁਸੀਂ ਪੁੱਛਿਆ ਕਿ ਪਾਣੀ ਗੰਦਾ ਕਰਨ ਵਾਲੇ ਬੰਦੇ ਸਜ਼ਾ ਤੋਂ ਘਟਾ ਕੇ ਸਿਰਫ ਜੁਰਮਾਨੇ ਤੱਕ ਲੈ ਜਾਓ, ਇਹ ਬਿੱਲ ਪਾਸ ਹੋਇਆ ਅਸੈਂਬਲੀ 'ਚ, ਕੀ ਤੁਸੀਂ ਆਪਦੇ ਇਹਦੇ ਤੋਂ ਦੇਵਮਾਨ ਤੋਂ ਪੁੱਛੋਗੇ ਕਿ ਉਦੋਂ ਇਹਨੇ ਵੋਟ ਕਿੱਧਰ ਪਾਈ ਸੀ? ਦਸਾਂ ਮਿੰਟਾਂ 'ਚ ਤਿੰਨ ਬਿੱਲ ਪਾਸ ਹੋਏ ਸੀ, ਉਹਨਾਂ 'ਚ ਇੱਕ ਚੁਹੱਤਰ ਦੀ ਜਿਹੜਾ ਵਾਟਰ ਐਕਟ ਆ, ਉਹਦੇ 'ਚ ਅਮੈਂਡਮੈਂਟ ਵੀ ਸੀ। ਉਦੋਂ ਇਹ ਕਿੱਧਰ ਭੁਗਤਿਆ ਸੀ? ਕੀ ਇਹ ਦੱਸਣਗੇ ਕਿ ਪਾਣੀ ਗੰਦੇ ਕਰਨ ਵਾਲੂ ਨੂੰ ਸਜ਼ਾ ਕਿਉਂ ਨਾ ਦਿੱਤੀ ਜਾਵੇ? ਤੁਹਾਡੇ ਘਰੇ ਕੋਈ ਆ ਕੇ ਤੁਹਾਡਾ ਕਵੇ ਸ਼੍ਰੀ ਸਾਹਿਬ ਨਹੀਂ ਪਾਉਣਾ, ਤੁਹਾਡੇ ਘਰੇ ਆ ਕੇ ਤੁਹਾਡਾ ਪਾਣੀ ਗੰਦਾ ਕਰੇ, ਕੀ ਕਰੋਗੇ ਤੁਸੀਂ? ਡਾਂਗ ਹੀ ਮਾਰੂਗੇ, ਥੱਪੜ ਹੀ ਮਾਰੂਗੇ? ਤੇ ਪੰਜਾਬ ਤੁਹਾਡਾ ਘਰ ਨਹੀਂ? ਇੱਥੇ ਵੀ ਤਾਂ ਗੰਦਾ ਕਰ ਰਹੇ ਆ, ਤੇ ਆਪਾਂ ਕੀ ਆਹਨੇ, ਮੈਂ ਕਿਉਂ ਕਰਾਂ, ਉਹ ਕਰ ਲੇ, ਆ ਹਮੀਰ ਸਿੰਘ ਕਰ ਲੇ, ਆ ਅਮਿਤੋਜ ਕਰ ਲੇ, ਆ ਫਲਾਨਾ ਕਰ ਲੇ। ਕਿਉਂ ਯਾਰ, ਆਪਾਂ ਕਿਉਂ ਨਹੀਂ ਆਪਦੇ ਘਰ ਲਈ ਬੋਲਦੇ? ਔਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ, ਜੇ ਪੰਜਾਬ ਸਾਡਾ ਨਾ ਰਿਹਾ ਨਾ, ਤੇ ਸਾਡੀ ਇੱਜ਼ਤ ਨਹੀਂ ਹੋਣੀ ਕਿਤੇ।
ਜੂਇਸ਼, ਜਿਹਨੂੰ ਆਪਾਂ ਯਹੂਦੀ ਆਹਨੇ ਹੈ, ਦੁਨੀਆ ਦੀ ਸਭ ਤੋਂ ਅਮੀਰ ਕੌਮ ਹੈ, ਸਭ ਤੋਂ ਜ਼ਿਆਦਾ ਸੋਰਸਸ ਜਾਂ ਉਹਨਾਂ ਦਾ ਇਨਫਲੂਐਂਸ ਹੈ, ਸਿਆਣੇ ਵੀ ਨੇ। ਆ ਹਿਟਲਰ ਤੋਂ ਪਹਿਲਾਂ ਵੀ ਤਿੰਨ ਵਾਰੀ ਉਹਨਾਂ ਦਾ ਜੈਨੋਸਾਈਡ ਹੋਇਆ ਹੈ, ਮਾਰੇ ਗਏ ਸੀ। ਪਤਾ ਹੈ ਕਿਉਂ? ਕਿਉਂਕਿ ਉਹਨਾਂ ਕੋਲੇ ਆਪਦੀ ਧਰਤੀ ਨਹੀਂ ਸੀ। ਅੱਜ ਤੁਸੀਂ ਵੇਖ ਰਹੇ ਹੋਵੋਗੇ, ਗਾਜ਼ਾ ਦੇ ਉੱਤੇ ਬੰਬ ਸਿੱਟੇ ਜਾ ਰਹੇ ਨੇ, ਬੱਚੇ ਤੱਕ ਮਰ ਰਹੇ ਨੇ ਕਿ ਉਹ ਭੱਜ ਜਾਣ, ਪਰ ਉਹ ਭੱਜ ਨਹੀਂ ਰਹੇ, ਉੱਥੇ ਹੀ ਨੇ। ਉਹ ਆਂਹਦੇ ਮਰ ਜਾਵਾਂਗੇ, ਆਪਦੀ ਧਰਤੀ ਨਹੀਂ ਛੱਡਣੀ। ਤੇ ਅਸੀਂ ਆਪਦੀ ਹੁੰਦੀ ਸੁੰਦੀ ਧਰਤੀ ਛੱਡ ਕੇ ਬਾਹਰ ਭੱਜੇ ਜਾਂਦੇ ਆ, ਉਹ ਵੀ ਪੈਸੇ ਦੇ ਕੇ। ਇਹ ਕੋਈ ਤਰੀਕਾ ਹੈ? ਕੀ ਇਹ ਹੋ ਰਿਹਾ? ਜੇ ਹੋ ਰਿਹਾ ਤਾਂ ਆਪਾਂ ਸਹਿ ਕਿਉਂ ਰਹੇ ਹਾਂ? ਤੁਸੀਂ ਸਰਪੰਚ ਸਾਹਿਬ ਵਾਲੀ ਗੱਲ ਨੂੰ ਛੱਡਣਾ ਨਹੀਂਗਾ। ਜਦੋਂ ਤੁਹਾਡਾ ਐਮਐਲਏ ਜਾਂ ਕੋਈ ਹੋਰ ਜਿਹੜਾ ਉਮੀਦਵਾਰ ਸੀ ਉਹ ਆਏ ਤਾਂ ਉਹਨੂੰ ਪੁੱਛਿਓ ਜੇ, ਜਦੋਂ ਅਸੀਂ ਇਹ ਲੜਾਈ ਲੜ ਰਹੇ ਸੀ ਤੁਸੀਂ ਕਿੱਥੇ ਸੀ? ਅਸੀਂ ਤਲਵੰਡੀ ਅਕਲੀਆ ਗਏ, ਇੱਕ ਗੰਦੀ ਫੈਕਟਰੀ ਲੱਗ ਰਹੀ ਸੀ ਜਿਹਦੇ ਨਾਲ ਉਹਨਾਂ ਦਾ ਹਵਾ ਪਾਣੀ ਗੰਦਾ ਹੋ ਜਾਣਾ ਸੀ। ਆ ਚਮਕੌਰ ਸਾਹਿਬ ਵੀ ਸੀ ਉੱਥੇ। ਅਸੀਂ ਉਹਨਾਂ ਨੂੰ ਪੁੱਛਿਆ, ਤੁਹਾਡਾ ਐਮਐਲਏ ਕਿੱਥੇ ਹੈ? ਤੁਹਾਡਾ ਹਾਰਿਆ ਹੋਇਆ ਉਮੀਦਵਾਰ ਕਿੱਥੇ ਹੈ? ਦੂਜੀਆਂ ਪਾਰਟੀਆਂ ਕਿੱਥੇ ਨੇ? ਆਂਹਦੇ ਜੀ ਨਦਾਰਦ, ਕੋਈ ਨਹੀਂਗਾ। ਕੌਣ ਸੀ ਉੱਥੇ? ਪਿੰਡ ਇਲਾਕਾ ਜਾ ਸੀ। ਤੇ ਜੇ ਤੁਹਾਡੇ ਉਹ ਦੁੱਖ ਸੁੱਖ 'ਚ ਸ਼ਾਮਲ ਨਹੀਂ, ਤੇ ਇਹੋ ਜਿਹੇ ਬੰਦਿਆਂ ਨੂੰ ਵੋਟ ਕਿਉਂ ਪਾਉਣੀ ਹੈ? ਕਿਉਂ ਪਾਉਣੀ ਹੈ ਆਪਾਂ ਵੋਟ? ਕਿਉਂਕਿ ਸਾਰਾ ਕੁਝ ਉੱਥੋਂ ਸ਼ੁਰੂ ਹੁੰਦਾ ਹੈ। ਅੱਜ ਆਪਾਂ ਕਿਹਦੇ ਖਿਲਾਫ ਲੜ ਰਹੇ ਹਾਂ? ਕਿ ਦਿੱਲੀ 'ਚ ਆਹ ਹੋਇਆ, ਤਾਂ ਦਿੱਲੀ 'ਚ ਸਾਡਾ ਵੀ ਤਾਂ ਹਿੱਸਾ ਹੈ, ਅਸੀਂ ਵੀ ਤਾਂ ਚੁਣਿਆ। ਤੁਹਾਡੇ ਪਟਿਆਲਾ ਆਉਂਦਾ ਹੋਣਾ ਐਮਪੀ ਦਾ, ਤੁਸੀਂ ਨਹੀਂ ਚੁਣਿਆ ਤੁਹਾਡਾ ਮੈਂਬਰ ਪਾਰਲੀਮੈਂਟ? ਕੀ ਉਹ ਤੁਹਾਡੇ ਨਾਲ ਖੜਾ ਸਰਪੰਚ ਸਾਹਿਬ ਨਾਲ ਆ ਕੇ? ਕੀ ਉਹਨੇ ਕਿਹਾ ਕਿ ਮੈਂ ਪਾਰਲੀਮੈਂਟ 'ਚ ਸਵਾਲ ਉਠਾਊਂਗਾ? ਬੋਲਿਆ? ਤੇ ਜੇ ਨਹੀਂ ਬੋਲਿਆ ਤਾਂ ਅਸੀਂ ਉਹਨੂੰ ਤਨਖਾਹ ਕਿਹੜੀ ਗੱਲ ਦੀ ਦਿੰਨੇ ਆ? ਜੋ ਹਮੀਰ ਜੀ ਨੇ ਕਿਹਾ, ਮਾਲਕ ਤੁਸੀਂ ਹੋ, ਉਹ ਨਹੀਂ ਗੇ। ਤੁਸੀਂ ਤਨਖਾਹ ਦਿੰਦੇ ਹੋ, ਤੁਸੀਂ ਮਾਲਕ ਹੋ, ਆਪਦੀ ਮਿਹਨਤ ਨਾਲ ਪੈਸਾ ਕਮਾਉਂਦੇ ਹੋ। ਇਹ ਤੁਹਾਡੀ ਤਨਖਾਹਾਂ ਨਾਲ ਪਲ ਕੇ ਤੁਹਾਡੇ ਤੇ ਹੀ ਹੁਕਮ ਚਲਾਉਣਗੇ ਯਾਰ। ਤਾਂ ਦੋਸ਼ੀ ਕੌਣ ਹੈ? ਆਪਾਂ ਹੈ। ਤੇ ਆਪਾਂ ਬੋਲਦੇ ਕਿਉਂ ਨਹੀਂ? ਤੁਸੀਂ ਬੋਲੇ ਹੋ ਅੱਜ। ਮੈਂ ਇਹ ਗੱਲਾਂ ਜ਼ਿਆਦਾਤਰ ਕੈਮਰੇ ਰਾਹੀਂ ਬਾਹਰਲਿਆਂ ਨੂੰ ਕਹਿ ਰਿਹਾ, ਕਿਉਂਕਿ ਤੁਹਾਡੇ ਪਿੰਡ 'ਚ ਇਹ ਗੱਲ ਹੋਈ ਹੈ। ਬਹੁਤ ਵੱਡੀ ਗੱਲ ਕੀਤੀ ਅੱਜ ਤੁਸੀਂ। ਇਹ ਜਿਹੜਾ ਮਤਾ ਪਾਇਆ, ਜਦੋਂ ਸਾਡੇ ਬਲੂ ਸਟਾਰ ਹੋਇਆ ਸੀ ਨਾ, ਸਾਡੇ ਬਹੁਤ ਸਾਰੇ ਬੁੱਧੀਜੀਵੀਆਂ ਨੇ ਜਿਨ੍ਹਾਂ ਨੂੰ ਅਵਾਰਡ ਬਖਸ਼ੇ ਗਏ ਸੀ, ਉਹਨਾਂ ਨੇ ਉਹ ਵਾਪਸ ਕਰਤੇ ਸੀ। ਅੱਜ ਜਿਹੜਾ ਪੰਜ ਨੰਬਰ ਮਤਾ ਪਾਇਆ ਤੁਸੀਂ, ਪੰਜਵੀਂ ਕਲੌਸ ਹੈ, ਤੁਸੀਂ ਆਪਦਾ ਜਲ ਨਾਲ ਸੰਬੰਧਿਤ ਸੀ ਤੁਹਾਡਾ ਅਵਾਰਡ, ਉਹਨੂੰ ਵਾਪਸ ਕਰ ਰਹੇ ਹੋ। ਇਹ ਬਹੁਤ ਕਮਾਲ ਦੀ ਗੱਲ ਹੈ। ਔਰ ਮੈਂ ਕਹੂੰਗਾ ਪੰਜਾਬ ਵਾਲੇ ਬਾਕੀ ਪਿੰਡਾਂ ਨੂੰ, ਸਿੱਖੋ ਇਹਨਾਂ ਪਿੰਡਾਂ ਤੋਂ ਜਿਨ੍ਹਾਂ ਨੇ ਆਪਦਾ ਵਾਟਰ ਟਰੀਟਮੈਂਟ ਵੀ ਲਾ ਰੱਖਿਆ। ਪਾਣੀ ਉਸ ਤੋਂ ਬਾਅਦ ਖੇਤਾਂ 'ਚ ਦਿੰਦੇ ਹੋ ਜੀ। ਇਹ ਹੈ ਗੱਲ।
ਪਿੰਡ ਇਕੱਠਾ ਹੋ ਜੇ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਮੁੱਖ ਮੰਤਰੀ ਦੀ ਹਿੰਮਤ ਨਹੀਂ ਤੁਹਾਡੇ ਵੱਲ ਝਾਕ ਜੇ। ਪਰ ਇਕੱਠੇ ਹੋਵੋ। ਜਦੋਂ ਅਸੀਂ ਇਕੱਠੇ ਹੁੰਨੇ ਆ, ਸਾਨੂੰ ਕਹਿ ਦਿੰਦੇ ਸਿੱਖ ਹੈ, ਹਿੰਦੂ ਹੈ, ਦਲਿਤ ਹੈ, ਜੱਟ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਅਸੀਂ ਅੱਡੋ ਅੱਡ। ਫਿਰ ਅਸੀਂ ਇੱਧਰ ਆ, ਮੈਂ ਇੱਧਰ ਆ, ਇੱਕ ਦੂਜੇ ਨੂੰ ਡਾਂਗਾਂ ਚੱਕੀ ਫਿਰਦੇ ਰਹਿੰਦੇ ਆ। ਵਰਨਾ ਇਹ ਝੂਠ ਕਿਵੇਂ ਬੋਲਦੇ ਨੇ ਆ ਕੇ? ਮੈਨੂੰ ਕਈ ਪਿੰਡਾਂ 'ਚ ਕਹਿੰਦੇ, ਜਦੋਂ ਅਸੀਂ ਪੁੱਛਣ ਲੱਗਦੇ ਆ ਨਾ, ਤਾਂ ਸਾਡੇ ਪਿੰਡ ਦੇ ਦੋ ਖੜੇ ਹੋ ਜਾਂਦੇ ਨੇ, ਉਹ ਛੱਡ ਪਰੇ, ਛੱਡ ਪਰੇ, ਐਮਐਲਏ ਸਾਹਿਬ ਤੋਂ ਨਹੀਂ ਗੱਲ ਪੁੱਛਣੀ। ਕਿਉਂ ਨਹੀਂ ਪੁੱਛਣੀ? ਤੁਹਾਡੇ ਘਰੇ ਕੋਈ ਬੰਦਾ ਕੰਮ ਕਰਨ ਤੇ ਰੱਖਿਆ ਹੋਵੇ, ਜੇ ਉਹ ਕੰਮ ਸਹੀ ਨਾ ਕਰੇ ਤਾਂ ਤੁਸੀਂ ਕੀ ਆਹਣੇ, ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੈਨੂੰ ਬਾਹਰ ਮਾਰੂ ਮੈਂ, ਆਹਣੇ ਆ ਨਾ? ਤੇ ਐਮਐਲਏ ਵੀ ਤਾਂ ਤੁਸੀਂ ਰੱਖਿਆ ਹੈ, ਤੁਸੀਂ ਚੁਣਿਆ, ਤੁਹਾਡੀ ਮਰਜ਼ੀ ਨਾਲ ਐਮਐਲਏ ਹੈ, ਤੁਹਾਡੀ ਮਰਜ਼ੀ ਨਾਲ ਉਹ ਤਨਖਾਹ ਲੈ ਰਿਹਾ ਹੈ, ਤੇ ਤੁਸੀਂ ਬੋਲੂਗੇ ਨਹੀਂ? ਆਹ ਵਿਚਾਰੇ ਚਹਿਲ ਪਿੰਡ ਵਾਲੇ ਬੈਠੇ ਯਾਰ, ਬਾਹਰੋਂ ਆ ਕੇ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਤੇ ਆਪਦੀ ਗੁਹਾਰ ਲੈ ਕੇ ਜਾਣ ਸੋ ਕਾਲਡ ਸਾਡੇ ਥਾਣੇਦਾਰ ਕੋਲੇ, ਤੇ ਉਹ ਕਹਿੰਦੇ ਮੈਂ ਕੇਸ ਹੀ ਰਜਿਸਟਰ ਨਹੀਂ ਕਰਨਾ। ਹੁਣ ਆ ਮੰਡੇ ਨੂੰ ਜਾਣਗੇ ਐਸਐਸਪੀ ਕੋਲੇ ਤੇ ਲਿਖ ਕੇ ਲੈ ਲਓ, ਜੇ ਐਸਐਸਪੀ ਨੇ ਵੀ ਨਹੀਂ ਕਰਨਾ, ਆਪਾਂ ਨੂੰ ਧਰਨਾ ਲਾਉਣਾ ਪਊਗਾ। ਤੇ ਲਾਇਓ ਜੇ, ਨਾਲ ਆਇਓ ਜੇ। ਪਿਛਲੀ ਵਾਰੀ ਵੀ ਇਹਨਾਂ ਦੀ ਪੰਚਾਇਤ ਨੂੰ ਤੇ ਬੰਦਿਆਂ ਨੂੰ ਫੜ ਕੇ ਲੈ ਗਏ ਸੀ, ਇੱਥੇ ਹੀ ਧਰਨਾ ਲਾਇਆ ਸੀ, ਭਾਦਸੋਂ ਚ ਲਾਇਆ ਸੀ ਨਾ, ਤੇ ਇੱਕੇ ਦਿਨ ਚ ਛੱਡੇ ਸੀ। ਫੇਰ ਆਂਹਦੇ ਨੇ ਧਰਨੇ ਨਾ ਲਾਓ। ਉਹ ਯਾਰ ਹੋਰ ਅਸੀਂ ਕਰੀਏ ਕੀ? ਮੈਨੂੰ ਪੁੱਛ ਲੈਂਦੇ ਨੇ ਕਿ ਬਾਈ ਜੀ ਬਾਕੀ ਮਸਲਿਆਂ ਵੱਲ ਨਿਕਲ ਪਏ, ਬੁੱਢਾ ਨਾਲਾ ਸਾਫ਼ ਹੋ ਗਿਆ। ਮੇਰਾ ਜੀ ਕਰਦਾ ਹੁੰਦਾ ਮੈਂ ਜੁੱਤੀ ਲਾਵਾਂ ਲਾ। ਮੈਂ ਕਿਹਾ ਮੈਂ ਚੀਫ ਮਿਨਿਸਟਰ ਹੈ, ਅਸੀਂ ਤਾਂ ਬੋਲ ਹੀ ਸਕਦੇ ਹਾਂ, ਦੱਸ ਸਕਦੇ ਹਾਂ ਗਲਤ ਹੋਇਆ ਐ, ਸਹੀ ਹੋ ਸਕਦਾ ਕਰ ਲੋ। ਤੇ ਜੇ ਨਹੀਂ ਕਰ ਰਹੇ ਤਾਂ ਗਲਤੀ ਕਿਹਦੀ ਹੈ? ਜਿਹਦੀ ਜ਼ਿੰਮੇਵਾਰੀ ਹੈ ਜਾਂ ਜਿਹਨੇ ਗੰਦਾ ਕੀਤਾ ਉਹਦੀ ਜ਼ਿੰਮੇਵਾਰੀ ਹੈ। ਅੱਜ ਆਪਾਂ ਮਤਾ ਹੀ ਪਾ ਸਕਦੇ ਹਾਂ, ਮਾਫੀ ਕਿਹਨੇ ਮੰਗਣੀ ਹੈ? ਇਹਨਾਂ ਦੇ ਦਿੱਲੀ ਦੇ ਰਿਪਰੈਜ਼ੈਂਟੇਟਿਵਾਂ ਨੇ। ਜਦੋਂ ਆ ਕੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਮਿਲਦੇ ਨੇ, ਕੀ ਦੱਸਣਗੇ ਕਿ ਉੱਥੇ ਸਭ ਤੋਂ ਪਹਿਲਾਂ ਉੱਥੇ ਦਾ ਕੱਟੀ ਦਾੜ੍ਹੀ ਵਾਲਾ ਬੋਲ ਨਹੀਂ ਸਕਦਾ। ਉੱਥੇ ਆ ਕੇ ਬਹਿੰਦੇ ਨੇ ਇਹ ਤੇ ਦੱਸਣਗੇ ਕਿ ਸਾਡੀ ਮਰਿਆਦਾ ਕੀ ਹੈ। ਕਿਉਂ ਨਾ ਪਾਈਏ ਸ਼੍ਰੀ ਸਾਹਿਬ? ਸਾਨੂੰ ਇਹਨੇ ਆਜ਼ਾਦੀ ਦਿੱਤੀ, ਸਾਨੂੰ ਨਹੀਂ ਇਸ ਪੂਰੇ ਖਿੱਤੇ ਨੂੰ ਤਕਦੀਰ ਬਦਲਤੀ ਲੋਕਾਂ ਦੀ। ਵਰਨਾ ਨੌ ਸੌ ਸਾਲ ਤੋਂ ਉਧਰੋਂ ਆਉਂਦੇ ਸੀਗੇ, ਉਹ ਦਰਰਾ ਖੈਬਰ ਤੋਂ ਤੇ ਬੰਦੇ ਲੁੱਟ ਕੇ ਵਾਪਸ ਜਾਂਦੇ ਸੀ। ਇਹਨੇ ਬਦਲੇ ਹਾਲਾਤ। ਫਿਰ ਸਾਥੋਂ ਪੁੱਛ ਕੇ ਕਾਬਲ ਦਾ ਰਾਜਾ ਬਣਨ ਲੱਗ ਗਿਆ। ਤਾਕਤ ਕਿੱਥੋਂ ਆਈ ਸੀ? ਸਵਾ ਲੱਖ ਸੇ ਇੱਕ ਲੜਾਊ ਕਿਹਨੂੰ ਕਹਿੰਦੇ ਆ?
ਕੱਲਾ ਲਿਖਣ ਲਈ ਨਹੀਂਗਾ ਕਿ ਇੱਕ ਬੰਦਾ ਖੜਾ ਹੋ ਜਾਏ ਕਿ ਇਹ ਗਲਤ ਹੈ। ਸੋ ਗਲਤ ਨੂੰ ਗਲਤ ਕਹਿਣਾ ਸਿੱਖੋ ਤੇ ਸਹੀ ਨੂੰ ਸਹੀ। ਜਿਸ ਦਿਨ ਗੁਰੂ ਦੀ ਇਸ ਸਿੱਖਿਆ ਤੇ ਆਪਾਂ ਖੜ ਗਏ, ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਭਲਾ ਕੋਈ ਵੀ ਹੋਵੇ, ਕਿਹੜੀ ਵੀ ਸ਼ਕਤੀ ਹੋਵੇ, ਉਹਦੀ ਮਜਾਲ ਨਹੀਂ ਤੁਹਾਡੇ ਸਾਹਮਣੇ ਖੜ ਸਕਣ। ਪਰ ਸਾਨੂੰ ਆਪਦੀ ਅੰਦਰਲੀ ਪਾਵਰ, ਜ਼ਮੀਰ ਦੀ, ਆਤਮਾ ਦੀ ਉਹ ਜਗਾਉਣੀ ਪੈਣੀ ਹੈ। ਇਹ ਕੱਖ ਨਹੀਂ ਹੁੰਦੇ, ਇਹ ਤੁਹਾਡੇ ਬਣਾਏ ਨੇ। ਤੁਹਾਡੀ ਆਤਮਾ, ਇਹਦਾ ਮੇਲ ਹੈ ਪਰਮਾਤਮਾ ਨਾਲ, ਇਹਦੀ ਆਵਾਜ਼ ਸੁਣਿਆ ਕਰੋ ਬਸ। ਸੱਚ ਨੂੰ ਸੱਚ ਤੇ ਝੂਠ ਨੂੰ ਝੂਠ, ਇਹ ਸਾਡਾ ਪਹਿਲਾ ਫਰਜ਼ ਹੈ, ਇਖਲਾਕ ਹੈ ਇਹ ਕਹਿਣਾ, ਔਰ ਡਰਨਾ ਨਹੀਂ। ਆਪਾਂ ਜਪਜੀ ਸਾਹਿਬ ਪੜ੍ਹਦੇ ਹੋ ਨਿਤ, ਜਪਜੀ ਸਾਹਿਬ ਚ ਕੀ ਆ? ਹੁਕਮੀ ਲਿਖ ਦੁੱਖ ਸੁੱਖ ਪਾਇਓ। ਦੁੱਖ ਔਰ ਸੁੱਖ ਵੀ ਤੁਹਾਡਾ ਲਿਖਿਆ ਹੋਇਆ ਹੈ, ਤਾਂ ਫੇਰ ਯਾਰ ਸਾਨੂੰ ਕੋਈ ਪਹਿਲਾਂ ਮਾਰ ਦੂਗਾ? ਪੁਰਾਣੇ ਬੁੜੇ ਆਂਹਦੇ ਹੁੰਦੇ, ਕਮਾਲ ਦੀ ਗੱਲ ਸੀ, ਜਿੰਨੀ ਲਿਖੀ ਹੈ ਉਨੀ ਤਾਂ ਗੁਜ਼ਾਰਾਂਗੇ। ਔਰ ਇਹ ਸੱਚ ਹੈ, ਇਹ ਅੰਤਮ ਸੱਚ ਹੈ। ਕਿਸੇ ਦੀ ਪਰਵਾਹ ਨਹੀਂ ਕਰਨੀ, ਕੋਈ ਹੋਵੇ। ਬਾਹਲਾ ਗੱਲ ਕਿਉਂ ਕਰ ਲੜਨਾ ਯਾਰ, ਲੜਾਂਗੇ ਬਹਿ ਕੇ, ਤੁਹਾਡੇ ਨਾਲ ਹੈ। ਸੋ ਇਸ ਗੱਲ ਨੂੰ ਐਂ ਜਿਉਂਦਾ ਰੱਖਿਓ ਜੇ, ਇਹਨੂੰ ਆਪਾਂ ਇਸ਼ੂ ਬਣਾਉਣਾ ਹੈ ਔਰ ਦੱਸਣਾ ਇਹਨਾਂ ਦਿੱਲੀ ਵਾਲਿਆਂ ਨੂੰ ਕਿ ਜੇ ਤੁਸੀਂ ਸਾਨੂੰ ਮੈਸੇਜ ਦੇ ਰਹੇ ਹੈ ਤਾਂ ਸਾਡਾ ਮੈਸੇਜ ਇਹ ਹੈ ਕਿ ਅਸੀਂ ਇਦੋਂ ਵੀ ਵੱਡੀ ਸ਼੍ਰੀ ਸਾਹਿਬ ਲੈ ਕੇ ਆਵਾਂਗੇ ਤੇ ਪਾਰਲੀਮੈਂਟ 'ਚ ਵੀ ਬੈਠਾਂਗੇ। ਇਹ ਸਾਡਾ ਮੈਸੇਜ ਹੋਣਾ ਚਾਹੀਦਾ। ਔਰ ਉਹ ਮੈਸੇਜ ਕਿੱਥੋਂ ਨਿਕਲੂਗਾ? ਸਾਡੇ ਇਕੱਠ 'ਚੋਂ, ਸਾਡੇ ਪੰਜਾਬ 'ਚੋਂ, ਜਿਹੜਾ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਜਿਹਦੇ ਵਿੱਚ ਹਿੰਦੂਆਂ ਦੀ ਵੀ ਓਨੀ ਸ਼ਰਧਾ ਹੈ ਜਿੰਨੀ ਸਿੱਖਾਂ ਦੀ ਹੈ, ਮੁਸਲਮਾਨਾਂ ਦੀ ਵੀ ਹੈ। ਵਰਨਾ ਨਬੀ ਖਾਂ ਕੌਣ ਸੀ? ਗਨੀ ਖਾਂ ਕੌਣ ਸੀ? ਟੋਡਰਮੱਲ ਕੌਣ ਸੀ? ਇਹ ਸਭ ਨਾਲ ਨੇ। ਔਰ ਉਹ ਨਾਲ ਕਦੋਂ ਹੋਏ ਸੀ? ਜਦੋਂ ਹੱਕ ਔਰ ਸੱਚ ਦੀ ਲੜਾਈ 'ਚ ਆਪਾਂ ਮੂਹਰੇ ਲੱਗੇ ਸੀ। ਤੇ ਉਹ ਮੂਹਰੇ ਲੱਗਣ ਦਾ ਵਕਤ ਅੱਜ ਵੀ ਹੈ। ਪਿੰਡ ਨੂੰ ਐਂ ਇਕੱਠਾ ਰੱਖਿਓ ਜੇ, ਤੁਹਾਡੀ ਹਰ ਗੱਲ 'ਚ ਅਸੀਂ ਤੁਹਾਡੇ ਨਾਲ ਹੈ, ਪਰ ਆਪਦੇ ਹੱਕਾਂ ਪ੍ਰਤੀ ਤੁਸੀਂ ਜਾਗਰਤ ਹੋ, ਇਸ ਤੋਂ ਵੀ ਜ਼ਿਆਦਾ ਜਾਗਰਤ ਹੋਇਓ ਜੇ। ਕੱਲੇ ਪਿੰਡ ਤੱਕ ਗੱਲ ਨਹੀਂ ਬਣਨੀ, ਨਾਭਾ ਵੀ ਸੁਧਰਨਾ ਚਾਹੀਦਾ ਹੈ, ਅਮਲੋਹ ਵੀ ਤੇ ਪੰਜਾਬ ਵੀ, ਔਰ ਉਹ ਤੁਹਾਡੇ ਸਾਥ ਬਿਨਾ ਨਹੀਂ ਹੋ ਸਕਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।